ਦੋ ਅਪਡੇਟ ਨੇ ਦੋਸਤੋ ਇਸ ਵੀਡੀਓ ਦੇ ਵਿੱਚ। diljit dosanjh ਦਾ ਨਵਾਂ ਗਾਣਾ ਰਿਲੀਜ਼ ਹੋ ਗਿਆ ਹੈ ਖੁੱਤੀ। ਅਤੇ ਦੋਸਤੋ diljit dosanjh ਤੁਹਾਨੂੰ ਪਤਾ ਆ ਆਪਣੇ Instagram account ਤੇ ਐਂਟਰਟੇਨਮੈਂਟ ਕਰਦਾ ਰਹਿੰਦਾ ਆ, ਆਪਣੇ ਸ਼ੈਫ ਦੇ ਨਾਲ ਬਹੁਤ ਮਜ਼ਾਕੀਆ ਵੀਡੀਓਜ਼ ਪਾਉਂਦਾ ਆ। ਤਾਂ ਇੱਕ ਵੀਡੀਓ ਹੋਰ ਸਾਂਝੀ ਕੀਤੀ ਹੈ diljit dosanjh ਨੇ, ਤੁਸੀਂ ਉਹ ਵੀਡੀਓ ਪਹਿਲਾਂ ਜ਼ਰੂਰ ਦੇਖੋ ਅਤੇ ਐਂਡ ਤੱਕ ਦੇਖਿਓ ਇਹ ਵੀਡੀਓ।
ਆ ਬੱਲੇ ਤੇਰਾ ਦਾਦਾ ਕੀ ਬਣਾਈ ਜਾਂਦਾ, ਗਾਣਾ ਆ ਗਿਆ, ਗਾਣਾ ਆਪਣਾ।
ਕੁੱਤੀ ਵਾਲਾ ਨਾ ਸਰ।
ਕੁੱਤੀ ਨਹੀਂ, ਖੁੱਤੀ, ਖੁੱਤੀ।
ਕੁੱਤੀ ਵਾਲਾ ਨਾ।
ਦਾਦਾ ਖੁੱਤੀ। ਐਨੀ how ਬਣਾਓ। ਆ ਬੱਲੇ ਤੇਰਾ ਗਾਣਾ ਆ ਗਿਆ ਬਾਈ। ਅੱਛਾ ਸ਼ਨੈਲ ਦੇ ਦਈਏ ਤੈਨੂੰ। ਅੱਛਾ ਓਕੇ। ਆ ਬੱਲੇ ਤੇਰੇ ਕਿਆ ਰੰਗ ਪਾਇਆ ਬਈ, ਬਹੁਤ ਅੱਛਾ ਰੰਗ ਪਾਇਆ ਹੋਇਆ ਆ। ਮੈਂ ਕਿਹਾ ਤੈਨੂੰ OCI ਲੈ ਦਈਏ, ਉਹ ਵੀਜ਼ੇ ਵਾਲੀ ਕਿਹੜੀ ਗੱਲ ਕਰਤੀ ਆ। ਬੱਲੇ ਆ ਠੀਕ ਹੈ, ਠੀਕ ਹੈ, very good guys, this is khutti, not ਜੋ ਆਪ ਸੋਚ ਰਹੇ ਹੋ।
ਤੇ ਇਹ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਦੀ ਰੇਅਰ ਤਸਵੀਰ ਆ ਜੋ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਇਹ ਤਸਵੀਰ ਪੁਰਾਣੀ ਆ ਬਟ ਸੋਚਿਆ ਤੁਹਾਡੇ ਤੱਕ ਸ਼ੇਅਰ ਕੀਤੀ ਜਾਵੇ। ਫਿਲਹਾਲ ਤਾਂ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਹਸਪੀਟਲ ਦੇ ਵਿੱਚ ਨੇ, ਜਦੋਂ ਤੱਕ ਟਰੀਟਮੈਂਟ ਕੰਪਲੀਟ ਨਹੀਂ ਹੁੰਦਾ ਉਦੋਂ ਤੱਕ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਘਰ ਨਹੀਂ ਆਉਂਦੇ ਹਵੇਲੀ ਦੇ ਵਿੱਚ। ਜਦੋਂ ਆਉਣਗੇ ਤਾਂ ਤੁਹਾਨੂੰ ਪਤਾ ਹੈ ਦੋਸਤੋ ਸਵਾਗਤ ਬਹੁਤ ਤਗੜਾ ਕੀਤਾ ਜਾਵੇਗਾ ਛੋਟੇ ਸਿੱਧੂ ਮੂਸੇਵਾਲੇ ਦਾ। ਦੱਸਿਆ ਜਾ ਰਿਹਾ ਹੈ ਕਿ 911 ਟਰੈਕਟਰ ਦੇ ਉੱਤੇ ਛੋਟੇ ਸਿੱਧੂ ਮੂਸੇਵਾਲੇ ਦੀ ਐਂਟਰੀ ਹੋਵੇਗੀ ਤੇ ਉਹ ਐਂਟਰੀ ਦੇਖਣ ਵਾਲੀ ਹੋਵੇਗੀ। ਕਿਸ ਕਿਸ ਨੂੰ ਐਂਟਰੀ ਦਾ ਇੰਤਜ਼ਾਰ ਆ ਦੱਸਿਓ ਜ਼ਰੂਰ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।